ਕੀ ਹਾਲ ਚਾਲ? ਹੋਰ ਸੁਣਾਓ, ਠੀਕ ਠਾਕ? ਘਰਾਂ 'ਚ ਸਭ ਖੈਰ ਸੁੱਖ ਆ? ਤੇ ਅੱਜ ਦੋਸਤੋ ਆਪਾਂ ਚੱਲਦੇ ਹਾਂ ਦੁਸਹਿਰਾ ਵੇਖਣ Raman Mandi। ਤੇ ਤੁਹਾਨੂੰ ਦਿਖਾਉਣੇ ਆਪਾਂ ਲਾਈਵ। ਤੇ ਆਪਾਂ ਪੇਂਡੂ ਭੁੱਲਰ ਤੇ YouTube ਤੇ ਵੀ ਲਾਈਵ ਆ ਤੇ ਆਪਾਂ Facebook ਤੇ ਵੀ ਲਾਈਵ ਆ। ਤੇ ਆਜੋ ਕਰਦੇ ਆ ਗੱਲਾਂ ਬਾਤਾਂ ਤੇ ਕਰਾਉਣੇ ਆ ਤੁਹਾਨੂੰ ਜਾ ਕੇ ਦੁਸਹਿਰੇ ਦੇ ਦਰਸ਼ਨ। ਤੇ ਆਪਾਂ ਚੱਲ ਪਏ ਪਿੰਡੋਂ ਤੇ ਹੁਣ ਤੁਹਾਨੂੰ ਲਾਈਵ ਦਿਖਾਉਣੇ ਆ ਜੀ ਆਪਾਂ ਰਾਹ ਦਾ। ਆਹ ਦੇਖੋ ਦੋਸਤੋ ਦੋਨਾਂ ਪਾਸੇ। ਹਾਂਜੀ, ਇੱਧਰ ਪੇਂਡੂ ਭੁੱਲਰ ਤੇ ਵੀ ਲਾਈਵ। ਸਮਾਂ ਬਹੁਤ ਅਜੀਬ ਚੱਲੀ ਜਾਂਦਾ, ਸਮਾਂ ਬਹੁਤ ਖਿੱਚਵਾਂ ਤੇ ਖੜਕਾ ਬਹੁਤ ਹੁੰਦਾ ਤੇ ਮੋਟਰਸਾਈਕਲ ਤੇਜ਼ ਆ। ਹੁਣ ਨਹੀਂ ਹਵਾ 'ਚ ਕੁਛ ਹੁੰਦਾ।
ਤੇਲ ਫੁੱਲ ਪੀਜੀ ਕਰਾਈ ਸੀ ਫੁੱਲ 10 ਦਿਨ ਪਹਿਲਾਂ। ਪੀਜੀ ਕਰਾਈ ਸੀ ਫੁੱਲ 10 ਦਿਨ ਪਹਿਲਾਂ।
ਤੇ ਸ਼ਾਮ ਦਾ ਟਾਈਮ ਆਪਾਂ ਪਹੁੰਚ ਚੁੱਕੇ ਹਾਂ।
ਹਾਂ, ਉਦੋਂ ਮੈਂ ਫਿਰ ਉਹਨੂੰ ਫੋਨ ਤੇ ਆਏ ਨਹੀਂ ਕਹਿੰਦੇ ਵੀ ਕਢਾ ਲਈ, ਉਹਦਾ ਊਂ ਵੀ ਆਪ ਮੋਰ ਦੇ ਮੋਰ ਦੇ ਕਦੇ ਉਹਨੇ ਕਿਹਾ ਵੀ ਮੈਂ ਕਢਾਏ ਆ ਬੱਚੇ ਤਾਂ।
ਅੱਛਾ।
ਕੋਈ ਦੇਖ ਲਓ, ਕੋਈ ਨਹੀਂ ਕਹਿੰਦਾ ਮੋਟੀ ਤੋਂ ਕਢਾਏ ਆ, ਇਹ ਬਹੁਤ ਮੋਰ ਸਾਡੇ ਰਹਿਣ ਲੱਗ ਗਿਆ, ਸਾਡੇ ਘਰੇ ਰਹਿੰਦਾ ਇਹ, ਐਂ ਦੱਸਣਗੇ।
ਅੱਛਾ ਅੱਛਾ, ਵੀ ਉਹ ਵੀ ਆਜ਼ਾਦ ਪੰਛੀ ਹੈ।
ਆਜ਼ਾਦ। ਹਾਂ, ਵੀ ਹੁਣ ਇਹਦੇ ਕੇਸ ਐਂ ਬਣਦਾ ਹੈ ਵੀ ਮੋਰ ਨਹੀਂ ਹੈ ਨੀ, ਤੁਸੀਂ ਆਂਡੇ ਕਿੱਥੋਂ ਲਿਆਈ?
ਅੱਛਾ।
ਠੀਕ ਆ, ਵੀ ਰਾਸ਼ਟਰੀ ਪੰਛੀ ਆ। ਹੁਣ ਜਿਵੇਂ ਤੁਸੀਂ ਕਿਹਾ ਵੀ ਤਿੰਨ
ਮੈਂ ਰੌਕੀ ਨੂੰ ਫੋਨ ਕਰਿਆ।
ਉਹ 'ਚ ਵੀ ਫਰਕ ਪੈ ਜਾਂਦਾ ਵੀ ਆਂਡਾ ਖਰਾਬ ਕਰਤਾ ਸੀ, ਉਹ 'ਚ ਇੱਕ ਬੱਚਾ ਬਣਨਾ ਸੀ।
ਅੱਛਾ।
ਕਿਹਨੂੰ ਕੀਤਾ ਸੀ ਫੋਨ?
ਰੌਕੀ ਨੂੰ।
ਰੌਕੀ ਕਿਹੜਾ?
ਰੌਕੀ ਬਣ ਗਿਆ ਨੀ ਆਪਣੀ।
ਅੱਛਾ।
ਵਾਹਵਾ ਚਿਰ ਹੋ ਗਿਆ ਉਦੋਂ ਕਰਿਆ ਸੀ, ਉਹ ਕਹਿੰਦੇ।
ਉਹਦੇ ਗੁਰਕੀਰਤ ਸੀਗਾ, ਸਾਨੂੰ ਕਹਿੰਦਾ ਬਾਈ ਕਰਤਾ ਲਾਈਵ, ਮਹਾ ਯਾਰ ਰਸਤਾ ਬਾਕੀ। ਕਹਿੰਦਾ ਹੁਣ ਪਹੁੰਚੇ, ਕਹਿੰਦਾ ਮੰਡਲੀ। ਮੈਂ ਫਿਰ ਹੁਣ ਅਸੀਂ ਪਹੁੰਚ ਗਏ ਪਿੰਡ।
ਮੇਰੇ ਤੇ ਚੋਂ ਨਿਕਲ ਗਈ ਨਹੀਂ ਪਲਟੀਨਾ ਜਿਹਾ ਲਿਆਉਂਦੇ ਸੌਖੇ ਮੈਂ।
ਤੂੰ ਮਾੜਾ ਇੱਕ ਉਹ ਮਾੜਾ ਜਿਹਾ ਹੋਰ ਮਾਰਨਾ ਹਲੂਣਾ ਜਗ੍ਹਾ ਨੂੰ।
ਤੇ ਆਪਾਂ ਸਵਰਾਜ ਵਾਲੀ ਚੱਕਣ ਦੇ ਪਲਟੀਨਾ, ਤੈਨੂੰ ਮੈਂ ਤਾਂ ਹੀ ਪੁੱਛਿਆ ਸੀ, ਤਿੰਨੇ ਬਹਿ ਜਾਂਗੇ ਤੇ ਇਹਨੂੰ ਸਵਰਾਜ ਘਰੇ ਖੜਾ ਆਂਦੇ।
ਉਹ ਮਹਾ ਉਸਤਾਦ ਗੁੱਸੇ ਹੋ ਜੂ ਭੈਣ ਮੈਨੂੰ ਬੁਲਟ ਤੇ ਬਿਠਾਇਆ।
ਉਹ ਮੈਂ ਨਹੀਂ ਗੁੱਸੇ ਹੁੰਦਾ, ਮੈਂ ਤਾਂ
ਉਹ ਤੁਹਾਡੀ ਕੰਟਰੋਵਰਸੀ ਕਦੋਂ ਕੁ ਮੁੱਕੂ ਹੋਈ?
ਐ ਨਾ ਤੂੰ ਐ ਨਾ ਵੀ ਕੀ ਕੀ ਕਿਹਨੇ ਆਖਿਆ ਵੀ ਦੋ ਬੰਦੇ
ਇਹੀ ਕਰਦਾ ਵੀ ਮੈਂ ਕੁਝ ਕਿਹਾ ਦੱਸ।
ਜਾਂਦੇ ਪੈਰ
ਹੌਲੀ ਔਖੜੀਆਂ ਬਾਹਲੀਆਂ ਇਹ ਚ।
ਇਹਦਾ ਵੀ ਗੰਢ ਵੀ ਆਉ।
ਦੱਸਣਾ ਸੀਗਾ ਮੈਂ ਨਾ ਆਉਂਦਾ।
ਤੇਰੇ ਖਾਤਰ ਜਾਨ ਹਾਜ਼ਰ ਹੈ ਗੱਲ।
ਜੇ ਦਿੰਦਾ ਮੈਂ ਨਹਾ ਨੂਹ ਤਾਂ ਲੈਂਦਾ, ਮੈਂ ਕਿੱਥੋਂ ਆਇਆ।
ਫਿਰ ਨਹਾ ਕੇ ਸਾਡੀ ਟੌਰ ਘਟ ਜਾਂਦੀ।
ਫਿਰ ਮੈਂ ਕਿਹਾ ਵੀ ਹੁਣ ਮੈਂ ਤਾਂ ਤੇਰੇ ਨਾਲ ਲੱਗਦਾ ਜਿਵੇਂ ਤੇਰਾ ਸੀਰੀ ਹੁੰਦਾ।
ਜੇ ਤੂੰ ਨਹਾ ਲੈਂਦਾ
ਚੱਲ ਮੈਂ ਕਿਹਾ ਤੇਰੀ ਅੱਜ ਟੌਰ ਬਣਾ ਦਾਂਗੇ ਉੱਥੇ ਕਿ ਨਹੀਂ।
ਆ
ਸਾਡੀ ਟੌਰ ਘਟ ਜਾਂਦੀ ਤੂੰ ਨਹਾ ਲੈਂਦਾ।
ਹੌਲੀ ਰੱਖ ਭੈਣ ਦੀ ਲੰਨ ਲੈਂਦਾ ਰਾਵਣ ਖੜਾ ਹੋ ਕੇ ਮੱਚ ਜੇ ਮੱਚ ਜੇ ਆਪਾਂ।
ਉਹ ਆਪਣਾ ਚੱਲੀ ਜਾਂਦਾ ਵਿੱਚ, ਤੁਸੀਂ ਗਾਣਾ ਨਾ ਦੇਖੋ ਕੋਲੇ ਖੜ ਕੇ ਲਵਾਉਂਦੇ ਆ ਤੇ ਸਾਨੂੰ ਇਹ ਰੋਕਦੇ ਆ।
ਹਾਂ, ਰਾਖੀ ਕਰਕੇ ਵਜਾਉਂਦੇ ਜਮਾਂ।
ਹਾਂ ਵੀ ਆਹ ਪ੍ਰਦੂਸ਼ਣ ਆਪ ਕਰਦੇ ਆ, ਸਾਡੇ ਪ੍ਰਦੂਸ਼ਣ ਤੇ ਦੁੱਖ ਲੱਗਦਾ ਇਹਨਾਂ ਨੂੰ।
ਇਹਦੀ ਪਾਉਣੇ ਵੀਰੇ ਕੀ ਕਰੂ ਕਿਸਾਨ, ਕੀ ਕੱਢੂ, ਕੀ ਗੰਜੀ ਨਹਾਊ ਤੇ ਕੀ ਨਿਚੋੜੂ।
ਹਾਂ, ਸੱਤ ਬੂਝੇ ਗਿਣ ਕੇ ਵੀ ਬੂਝੇ ਗਿਣੇ ਆ।
ਆਹ ਸਾਲੇ ਨਾਲ ਦੀ ਗੱਲ ਨਹੀਂ
ਬਣਦਾ ਨਹੀਂ ਤੇ ਵਿਸ਼ਵਾਸ ਆਪਣੇ ਤੇ ਕੋਲ ਨਹੀਂ ਵਿਸ਼ਵਾਸ ਨਹੀਂ। ਇਹਨਾਂ ਦਾ ਹੋਣਾ ਹੀ ਹੋਣਾ ਤੁਹਾਡੇ ਤੇ ਨਹੀਂ।
ਨਾ ਤੁਹਾਡਾ ਗਾਹਾਂ ਦਾ ਮੇਲ ਇੱਕੋ ਹੀ ਆ ਕੰਮ।
ਲੈ
ਗਾਂ ਕਹਿੰਦਾ ਆਪਣਾ ਖੂਨ ਤਾਂ ਇੱਕੋ ਹੀ ਆ ਨਾ
ਆ
ਗਾਹਾਂ ਚ ਝੰਡਾ ਦੇਖਤੀ ਝੂਲਦਾ ਕਹਿੰਦੇ ਮੈਨੂੰ ਹਿਸਾਬ ਨਾਲ ਚੱਲਣਾ ਪਿਆ।
ਬੜਾ ਯਾਰ। ਮੈਂ ਤਾਂ ਕਹਿੰਦਾ ਇੱਥੋਂ ਐ ਬੰਗੀ ਨੂੰ ਹੋ ਕੇ ਤਾਂ
ਲੈ ਰਾਵਣ ਮੱਚ ਗਿਆ।
ਜਿਹੜੇ ਹਿਸਾਬ ਨਾਲ ਸੜਕ ਆ ਮੂਹਰੇ, ਹਿਸਾਬ ਨਾਲ ਤਾਂ ਮੱਚ ਹੀ ਜਾਊ।
ਆ ਤੇ ਅੱਗੇ ਦੁਬਾਰਾ ਸਾਫ ਆ।
ਇੱਧਰ ਉਹ ਬਣਾਤੀ ਦੂਜੀ ਵੱਡੀ ਸੜਕ।
ਹਾਂ, ਉਹ ਵਧੀਆ ਬਣੀ ਹੋਈ ਆ।
ਮੈਨੂੰ ਕਹਿੰਦੇ ਹੁਣ ਨਹੀਂ ਪਥਰੀ ਦੁਖਦੀ, ਕਹਿੰਦੇ ਭਾਵੇਂ
ਹਾਂ।
ਉਹ ਭਾਇਆ ਤੈਨੂੰ ਮੈਂ ਫੋਨ ਕਰਕੇ ਹਟਿਆ, ਮੇਰੇ ਵੀ ਇੱਥੇ ਦਰਦ ਹੋਣ ਲੱਗ ਗਿਆ। ਮੈਂ ਭੈਣ ਤੈਨੂੰ ਫੋਨ ਕਰਕੇ ਹਟਿਆ, ਪਥਰੀ ਦਾ ਨਾਂ ਲੈ ਗਿਆ ਮੇਰੇ ਵੀ
ਨਾ ਮੇਰੇ ਨਾਲ ਤੜਕੀ ਵੱਜੀ। ਮੈਂ ਰਾਜੂ ਕਹਿੰਦਾ ਹੁੰਦਾ ਸੀ ਦਾ ਪਥਰੀ ਆ।
ਉਹ ਤਾਂ ਉਹੀ ਹੱਲ ਜਾਂਦੀ ਹੁੰਦੀ ਐ।
ਨਹੀਂ ਮੈਂ ਵੀ ਦਰਦ ਉਹੀ ਆ।